ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji. Harmandir Sahib ਜਾਈਏ, ਇਸ਼ਨਾਨ ਕਰ ਆਈਏ। ਹਰਿਮੰਦਰ ਸਾਹਿਬ ਜਾਈਏ, ਇਸ਼ਨਾਨ ਕਰ ਆਈਏ। ਇਸ਼ਨਾਨ ਕਰਾਉਣ ਵਾਲਾ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji. Anandpur ਜਾਈਏ, ਸੇਵਾ ਕਰ ਆਈਏ। ਅਨੰਦਪੁਰ ਜਾਈਏ, ਸੇਵਾ ਕਰ ਆਈਏ। ਸੇਵਾ ਕਰਾਉਣ ਵਾਲਾ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji. Patna Sahib ਜਾਈਏ, ਸਿੱਖਿਆ ਲੈ ਆਈਏ। ਪਟਨਾ ਸਾਹਿਬ ਜਾਈਏ, ਸਿੱਖਿਆ ਲੈ ਆਈਏ। ਸਿੱਖਿਆ ਦਿਵਾਉਣ ਵਾਲਾ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji. ਦਮ ਦਮ ਜਾਈਏ, ਅੰਮ੍ਰਿਤ ਛਕ ਆਈਏ। ਦਮ ਦਮ ਜਾਈਏ, ਅੰਮ੍ਰਿਤ ਛਕ ਆਈਏ। ਅੰਮ੍ਰਿਤ ਛਕਾਉਣ ਵਾਲਾ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji. Hazur Sahib ਜਾਈਏ, ਦਰਸ਼ਨ ਕਰ ਆਈਏ। ਹਜ਼ੂਰ ਸਾਹਿਬ ਜਾਈਏ, ਦਰਸ਼ਨ ਕਰ ਆਈਏ। ਦਰਸ਼ਨ ਕਰਾਉਣ ਵਾਲਾ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji, ਮੇਰੇ ਦਿਲ ਵਿੱਚ ਵੱਸਦਾ ਏ ਤੂੰ Guru Gobind Singh ji.